ਅੱਜ ਜੀ ਸਾਡੇ ਸਾਫਕਾ ਜ਼ਿਲ੍ਹਾ ਪ੍ਰਧਾਨ ਨੇ ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਨੇਤਾ ਭੈਣ ਬ੍ਰਿੰਦਰ ਕੌਰ ਥਾਂਦੀ ਜੀ ਜੋ ਸੇਲੇ ਮਹਿਲਾ ਮੋਰਚਾ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ ਤੇ ਪੂਨਮ ਮਾਨਿਕ ਜੀ ਜਿਨ੍ਹਾਂ ਨੇ ਚੋਣ ਵੀ ਲੜੀ ਹੈ ਸਰਪ੍ਰਸਤ ਕੋ ਸਾਡੇ ਸਾਫਕਾ ਜ਼ਿਲ੍ਹਾ ਪ੍ਰਧਾਨ ਵੀ ਨੇ ਹੋਰ ਵੀ ਸਾਰੇ ਸੀਨੀਅਰ ਸਾਥੀ ਬੈਠੇ ਨੇ ਅੱਜ ਵੀ ਅਸਰ ਪੱਤਰਕਾਰ ਵਾਰਤਾ ਦਾ ਦੋ ਮੁੱਦੇ ਨੇ ਇੱਕ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਪੰਜਾਬ ਲਈ ਦੋ ਵੱਡੇ ਪ੍ਰੋਜੈਕਟ ਦਿੱਤੇ ਗਏ ਨੇ ਇੱਕ ਫਿਰੋਜ਼ਪੁਰ ਚ ਸ਼ਹੀਦ ਭਗਤ ਸਿੰਘ ਸ਼ਹੀਦ ਰਾਜਗੁਰੂ ਸ਼ਹੀਦ ਸੁਖਦੇਵ ਦਾ ਜਿਹੜਾ ਸਮਾਦੀ ਸਥਾਨ ਹੈ ਉਹਦੇ ਲਈ ਇੱਕ ਵੱਡਾ ਪ੍ਰੋਜੈਕਟ ਦਿੱਤਾ ਗਿਆ ਹੈ ਔਰ ਇੱਕ ਖਟਕੜ ਕਲਾ ਜੋ ਭਗਤ ਸਿੰਘ ਦਾ ਪਿਤਾ ਪੁਰਖੀ ਕਾਰਾ ਜਿੱਥੇ ਉਹਨਾਂ ਦਾ ਪੁਰਾਣਾ ਜੱਦੀ ਪਿੰਡ ਹੈ ਉੱਥੇ ਇੱਕ ਹੈਰੀਟੇਜ ਸਟਰੀਟ ਭਗਤ ਸਿੰਘ ਜੀ ਨੂੰ ਸਮਰਪਿਤ ਉਹਦੇ ਲਈ 53 ਕਰੋੜ 45 ਲੱਖ ਰੁਪਏ ਦਾ ਇੱਕ ਪ੍ਰੋਜੈਕਟ ਜਿਹੜਾ ਕੇਂਦਰ ਦੀ ਸਰਕਾਰ ਨੇ ਮਨਜ਼ੂਰ ਕੀਤਾ ਹੈ ਮੈਂ ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਟੂਰਿਜ਼ਮ ਔਰ ਕਲਚਰ ਮੰਤਰੀ ਸ਼੍ਰੀ ਗਜੇਂਦਰ ਸ਼ਖਾਵਤ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਦੀਆਂ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਹੋਏ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੇ ਜਿਹੜੇ ਦੋਨੋਂ ਸਥਾਨ ਨੇ ਉਹਨਾਂ ਸਥਾਨਾਂ ਦੇ ਲਈ ਇੰਨੇ ਵੱਡੇ ਪ੍ਰੋਜੈਕਟ ਮਨਜ਼ੂਰ ਕੀਤੇ ਹਨ ਤੁਹਾਨੂੰ ਯਾਦ ਹੋਵੇਗਾ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ ਤੇ ਉਸ ਵੇਲੇ ਮੈਂ ਨਵਾਂ ਸ਼ਹਿਰ ਆਇਆ ਸੀ ਇਹ ਪੂਰੇ ਲੋਕ ਸਭਾ ਹਲਕੇ ਲਈ ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹਦੇ ਵਿੱਚ ਦੋ ਵੱਡੇ ਵਾਅਦੇ ਨਵਾਂ ਸ਼ਹਿਰ ਨੂੰ ਸਮਰਪਿਤ ਵੀ ਸੀਗੇ ਇੱਕ ਇਹ ਸੀ ਕਿ ਖੜਕੜ ਕਲਾਂਜ ਕੋਈ ਵੱਡਾ ਕੇਂਦਰੀ ਪ੍ਰੋਜੈਕਟ ਲਿਆ ਕੇ ਇਹਨੂੰ ਹੋਰ ਵੱਡੇ ਟੂਰਿਜ਼ਮ ਸਥਾਨ ਦੇ ਨਾਤੇ ਅਸੀਂ ਡਿਵੈਲਪ ਕਰਾਂਗੇ ਔਰ ਪਿਛਲੇ 6 ਮਹੀਨੇ ਤੋਂ ਲਗਾਤਾਰ ਮੈਂ ਇਸ ਕੰਮ ਦੇ ਲਈ ਸਾਡੇ ਮਾਨਯੋਗ ਜਿਹੜੇ ਟੂਰਿਜ਼ਮ ਮੰਤਰੀ ਨੇ ਗਜਿੰਦਰ ਸ਼ੇਖਾਵਤ ਜੀ ਉਹਨਾਂ ਨੂੰ ਮਿਲਦਾ ਰਿਹਾ ਹਾਂ ਉਹਨਾਂ ਨੂੰ ਨਿਵੇਦਨ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੈ ਯਾਦ ਅਮਨਿਸ਼ਕ ਹਾਵਜੀ ਨੇ ਅਤੇ ਕੇਂਦਰ ਦੀ ਸਰਕਾਰ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੱਲ ਉਹ ਫੈਸਲਾ ਲਿਆ ਹੈ ਔਰ 53 ਕਰੋੜ 45 ਲੱਖ ਰੁਪਏ ਦੀ ਹੈਰੀਟੇਜ ਸਟਰੀਟ ਦਾ ਜਿਹੜਾ ਪ੍ਰੋਜੈਕਟ ਹੈ ਉਹ ਇੱਥੇ ਮਿਲਿਆ ਇਹ ਮੋਦੀ ਸਾਹਿਬ ਦੀ ਸੋਚ ਹੈ ਜਿਹੜੀ ਤੁਸੀਂ ਦੇਖੋ ਦੇਸ਼ ਦੇ ਅੰਦਰ ਜਿੰਨੇ ਵੀ ਇਤਿਹਾਸਿਕ ਸਾਡੇ ਨਾਇਕ ਹੋਏ ਉਹਨਾਂ ਨੂੰ ਸਨਮਾਨ ਦੇਣ ਦਾ ਕੰਮ ਮੋਦੀ ਜੀ ਨੇ ਸ਼ੁਰੂ ਕੀਤਾ ਪਿਛਲੇ 10 ਸਾਲਾਂ ਤੋਂ ਸੁਭਾਚੰਦਰ ਬੋਸ ਜੀ ਇਹਨਾਂ ਨੂੰ ਪੁਰਾਣੀਆਂ ਪਿਛਲੀਆਂ ਸਰਕਾਰਾਂ ਨੇ ਕਦੀ ਤਵੱਜੋ ਨਹੀਂ ਦਿੱਤੀ ਸੀ। ਉਹਨਾਂ ਦੇ ਲਈ ਬਹੁਤ بڑا ਸਮਾਰਕ ਬੰਗਾਲ 'ਚ ਬਣਿਆ। ਉਹਨਾਂ ਦੀ ਕੇਸ ਦੀਆਂ ਸਾਰੀਆਂ ਫਾਈਲਾਂ ਡੀਕਲਾਸੀਫਾਈ ਕੀਤੀਆਂ ਗਈਆਂ। ਇਸੇ ਪ੍ਰਕਾਰ ਨਾਲ ਬਾਬਾ ਸਾਹਿਬ ਅੰਬੇਦਕਰ ਉਹਨਾਂ ਦੇ ਨਾਲ ਸੰਬੰਧਿਤ ਪੰਜ ਸਥਾਨ ਜਿੱਥੇ ਉਹਨਾਂ ਨੇ ਜਨਮ ਲਿਆ ਦਿੱਤੇ, ਉਹਨਾਂ ਨੇ ਸਿੱਖਿਆ ਲਈ, ਜਿੱਥੇ ਉਹਨਾਂ ਨੇ ਦੀਕਸ਼ਾ ਲਈ ਐਸੇ ਪੰਜ ਤੀਰਥ ਵਿਕਸਿਤ ਕੀਤੇ ਗਏ। ਵੀਰ ਸਵਰਕਰ ਦੀ ਨਾਲ ਸੰਬੰਧਿਤ ਜਿਹੜੇ ਸਥਾਨ ਸੀ ਉਹਨਾਂ ਨੂੰ ਵਿਕਸਿਤ ਕੀਤਾ ਗਿਆ ਹੋਰ ਵੀ ਜਿਹੜੇ ਦੇਸ਼ ਦੇ ਕ੍ਰਾਂਤੀਕਾਰੀ ਆ ਮਹਾਰਾਣਾ ਪ੍ਰਤਾਪ ਚੰਦਰ ਸ਼ੇਖਰ ਆਜ਼ਾਦ ਉਸੇ ਕੜੀ ਚ ਨਰਿੰਦਰ ਮੋਦੀ ਜੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਦੋਨਾਂ ਸਮਾਰਕਾਂ ਲਈ ਇਹ ਜਿਹੜੀ ਗ੍ਰਾਂਟ ਦਿੱਤੀ ਹੈ ਪ੍ਰੋਜੈਕਟ ਦਿੱਤੀ ਹੈ ਸਾਡੀ ਸਰਕਾਰ ਦਾ ਸਾਡੀ ਪਾਰਟੀ ਦਾ ਏਜੰਡਾ ਬੜਾ ਸਪਸ਼ਟ ਹੈ ਕਿ ਦੇਸ਼ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਜਿਹੜੇ ਸਾਡੇ ਦੇਸ਼ ਦੇ ਮਹਾਨ ਕ੍ਰਾਂਤੀਕਾਰੀ ਨੇ ਜਿਨ੍ਹਾਂ ਨੇ ਦੇਸ਼ ਨੂੰ ਬਣਾਉਣ ਚ ਬੜਾ ਵੱਡਾ ਯੋਗਦਾਨ ਪਾਇਆ ਹੈ ਉਨਾ ਤੋਂ ਪ੍ਰੇਰਣਾ ਲੈ ਸਕੇ ਉਹਨਾਂ ਦੀ ਜੀਵਨੀ ਤੋਂ ਪ੍ਰੇਰਣਾ ਲੈ ਸਕੇ ਪਰ ਮੈਂ ਸਮਝਦਾ ਕਿ ਜਿਹੜਾ ਪ੍ਰੋਜੈਕਟ ਖਟਕੜ ਕਲਾਂ ਜੀ ਵਿਸ਼ੇਸ਼ ਰੂਪ ਨਾਲ ਲਾਇਆ ਹੈ ਹੈਰੀਟੇਜ ਸਟਰੀਟ ਦਾ ਇਹਦੇ ਨਾਲ ਜਿੱਥੇ ਖਟਕੜ ਕਲਾਂ ਇੱਕ ਵਧੀਆ ਸਟਰੀਟ ਬਣੇਗੀ ਉਹਦੇ ਨਾਲ ਇਸ ਪੂਰੇ ਖਿੱਤੇ ਦੀ ਇਸ ਪੂਰੇ ਜ਼ਿਲ੍ਹੇ ਦੀ ਇਕਨੋਮੀ ਨੂੰ ਬੜਾ ਲਾਭ ਹੋਏ ਕਿਉਂਕਿ ਟੂਰਿਜ਼ਮ ਜਦੋਂ ਵਿਕਸਿਤ ਹੁੰਦਾ ਹੈ ਅੱਜ ਪੰਜਾਬ ਜਿਹੜਾ ਟੂਰਿਸਟ ਆ ਰਹੇ ਆ ਚਾਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਆਂਦਾ ਚਾਹੇ ਸ਼੍ਰੀ ਨੰਦਕੁਰ ਸਾਹਿਬ ਆਂਦਾ ਹੈ ਚਾਹੇ ਚੰਡੀਗੜ੍ਹ ਆਂਦਾ ਹੈ ਉਦਾ ਬਹੁਤ ਘੱਟ ਹਿੱਸਾ ਸਾਡੇ ਕੋਲ ਥਿਆ ਰਿਹਾ। ਲੇਕਿਨ ਹੈਰੀਟੇਜ ਟਰੇਟ ਬਣਨ ਦੇ ਨਾਲ ਜਦੋਂ ਇਹਦਾ ਦੇਸ਼ 'ਚ ਨਾਮ ਹੋਏਗਾ, ਸੋਸ਼ਲ ਮੀਡੀਆ 'ਤੇ ਜਦੋਂ ਇਹਦਾ ਪ੍ਰਚਲਨ ਹੋਏਗਾ ਤੇ ਟੂਰਿਸਟ ਜਿਹੜੇ ਨੇ ਜ਼ਰੂਰ ਚਾਹਣਗੇ ਕਿ ਜੇ ਅੰਮ੍ਰਿਤਸਰ ਆਏ ਆ ਤਾਂ ਭਗਤ ਸਿੰਘ ਦਾ ਸਥਾਨ ਵੀ ਦੇਖੀ ਜਾਈਏ। ਔਰ ਜਦੋਂ ਟੂਰਿਜ਼ਮ ਵਧੇਗਾ ਤੇ ਉਹਦੇ ਨਾਲ ਬੰਗਾ ਦੀ ਨਵਾਂ ਸ਼ਹਿਰ ਦੀ ਖਟਕੜ ਕਲਾ ਦੀ ਅਰਥਵਿਵਸਥਾ ਨੂੰ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ। ਸੋ ਉਸ ਦ੍ਰਿਸ਼ਟੀ ਨਾਲ ਵੀ ਮੈਂ ਸਮਝਦਾ ਕਿ ਇਹ ਬਹੁਤ ਇੰਪੋਰਟੈਂਟ ਹੈ ਕਿਥੇ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਦੇਣ ਦਾ ਕੰਮ ਇਹ ਸਮਾਰਕ ਕਰੇਗਾ, ਦੇਸ਼ ਦੇ ਨੌ ਇਹ ਹੈਰੀਟੇਜ ਸਟਰੀਟ ਕਰੇਗੀ ਉਥੇ ਨਵਾਂ ਸ਼ਹਿਰ ਜ਼ਿਲ੍ਹੇ ਦੀ ਆਰਥਿਕਤਾ ਨੂੰ ਵੀ ਇਹਦੇ ਨਾਲ ਹੁਲਾਰਾ ਮਿਲੇਗਾ ਹੰਗਾਰਾ ਮਿਲੇਗਾ ਤੋਂ ਮੈਂ ਕੋਈ ਫਿਰ ਬਹੁਤ ਬਹੁਤ ਤਨਮਾਦੀ ਦੂਜਾ ਮੁੱਦਾ ਉਸ ਵੇਲੇ ਮੈਂ ਰੱਖਿਆ ਸੀ ਕਿ ਨਵਾਂ ਸ਼ਹਿਰ ਨੂੰ ਮੈਡੀਕਲ ਕਾਲਜ ਮਿਲਣਾ ਚਾਹੀਦਾ ਪਰ ਮੈਂ ਜ਼ਲੀ ਕੋਸ਼ਿਸ਼ ਕਰਾਂਗਾ ਨਰਿੰਦਰ ਮੋਦੀ ਜੀ ਦਾ ਸੁਪਨਾ ਹੈ ਔਰ ਇਸ ਗੱਲ ਨੂੰ ਉਹਨਾਂ ਨੇ ਬਾਰ-ਬਾਰ ਕਿਹਾ ਹੈ ਕਿ ਦੇਸ਼ ਦੇ ਇੱਕ ਯੋਜਨਾ ਵੀ ਬਣਾਈ ਹੈ ਕੇਂਦਰ ਸਰਕਾਰ ਨੇ ਕਿ ਦੇਸ਼ ਦੇ ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਸਥਾਪਿਤ ਕਰਨਾ ਹੈ। ਬਾਾਕੀ ਜਿਆਦਾ ਤੋਂ ਜਿਆਦਾ ਕਵਾਲਿਫਾਈਡ ਡਾਕਟਰਸ ਦੇਸ਼ ਦੇ ਅੰਦਰ ਪ੍ਰੋਡਿਊਸ ਕੀਤੇ ਜਾ ਸਕਣ ਸੇ ਸਿਹਤ ਸਭਾਵਾਂ ਨੂੰ ਸੁਧਾਰਨ ਲਈ ਉਸੇ ਕਰੀ ਜੀ ਨਵਾਂ ਸ਼ਹਿਰ ਦਾ ਮੈਡੀਕਲ ਕਾਲਜ ਵੀ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਨੂੰ ਦਿੱਤਾ ਹੈ ਕਿਉਂਕਿ 60% ਦੀ ਹਿੱਸੇਦਾਰੀ ਜਿਹੜੀ ਹੈ ਇਹ ਦੇ ਕੇਂਦਰ ਸਰਕਾਰ ਦੀ ਸੋ ਉਹਦੇ ਲਈ ਵੀ ਮੈਂ ਨਰਿੰਦਰ ਮੋਦੀ ਜੀ ਦਾ ਸਾਡੇ ਦੇਸ਼ ਦੇ ਜਿਹੜੇ ਸਵਾਸਥ્ય ਮੰਤਰੀ ਨੇ ਸਤਕਾਰਯੋਗ ਜੈਪ੍ਰਕਾਸ਼ ਜਗਤਪ੍ਰਕਾਸ਼ ਨੱਡਾ ਜੀ ਦਾ ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਨਵਾਂ ਸ਼ਹਿਰ ਨੂੰ ਇੱਕ ਮੈਡੀਕਲ ਕਾਲਜ ਦਿੱਤਾ ਹੈ ਔਰ ਮੈਡੀਕਲ ਕਾਲਜ ਆਨ ਦੇ ਨਾਲ ਵੀ ਨਵਾਂ ਸ਼ਹਿਰ ਨੂੰ ਉਹਦਾ ਬਹੁਤ ਲਾਭ ਮਿਲਣ ਵਾਲਾ ਜਿੱਥੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਗੀ ਮੈਡੀਕਲ ਦੀ ਪੜ੍ਹਾਈ ਲਈ ਉਥੇ ਨਵਾਂ ਸ਼ਹਿਰ ਦੀ ਇਕਨੋਮੀ ਵਿੱਚ ਵੀ ਉਸ ਮੈਡੀਕਲ ਕਾਲਜ ਨਾਲ ਬਹੁਤ ਵੱਡਾ ਹੰਗਾਰਾ ਜਿਹੜਾ ਮਿਲੇਗਾ ਸੋ ਨਵਾਂ ਸ਼ਹਿਰ ਜ਼ਿਲ੍ਹੇ ਦੇ ਲਈ ਜਿਹੜੇ ਦੋ ਵੱਡੇ ਪ੍ਰੋਜੈਕਟ ਆਏ ਐ ਉਹਨਾਂ ਦੋਨਾਂ ਪ੍ਰੋਜੈਕਟਸ ਦੇ ਲਈ ਮੈਂ ਇੱਕ ਵਾਰ ਫੇਰ ਨਰਿੰਦਰ ਮੋਦੀ ਜੀ ਦਾ ਵਿਜੇਂਦਰ ਸਖਾਵਤ ਜੀ ਦਾ ਸ਼੍ਰੀ ਜੇਪੀ ਨੱਡਾ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਨਮਾਸ਼ਾਹ ਜ਼ਿਲ੍ਹੇ ਦੇ ਲੋਕਾਂ ਦੇ ਇਸ਼ੂਜ਼ ਨੂੰ ਧਿਆਨ ਚ ਰੱਖਦੇ ਹੋਏ ਇਹਨਾਂ ਦੋ ਪ੍ਰੋਜੈਕਟਸ ਨੂੰ ਮਨਜ਼ੂਰੀ ਦਿੱਤੀ ਹੈ ਹੱਲੇ ਵੀ ਬਹੁਤ ਸਾਰੇ ਕੰਮ ਬਾਕੀ ਨੇ ਕਿਉਂਕਿ ਮੈਂ ਜਦੋਂ ਨਮਾਸ਼ਾਹ ਆਇਆ ਸੀ ਤੇ ਬਹੁਤ ਸਾਰੇ ਇਸ਼ੂ ਆਪ ਚੁੱਕੇ ਸੀ ਉਹਨਾਂ ਚ ਦੋ ਹੀ ਰਿਜ਼ੋਲਵ ਹੋਏ ਨੇ ਰੇਲਵੇ ਦਾ ਇੱਕ ਬੜਾ ਵੱਡਾ ਇਸ਼ੂ ਰੇਲਵੇ ਦਾ ਜਿਹੜਾ ਨਮਾਸ਼ਾਹ ਦਾ ਇਸ਼ੂ ਹੈ ਉਹ ਇਸ਼ੂ ਤੇ ਵੀ ਕੰਮ ਚੱਲ ਰਿਹਾ ਹੈ ਮੈਂ ਉਹਦੇ ਲਈ ਵੀ ਦੋ ਵਾਰ ਮਾਨਯੋਗ ਰੇਲ ਮੰਤਰੀ ਜੀ ਨੂੰ ਮਿਲ ਕੇ ਨਿਵੇਦਨ ਕੀਤਾ ਹੈ ਕਿ ਨਮਾਸ਼ਾਹ ਨੂੰ ਜਿਹੜਾ ਉਹ ਰੇਲ ਦੇ ਨਾਲ ਜੋੜਿਆ ਜਾਏ ਫਗਵਾੜਾ ਦੇ ਨਾਲ ਜੋੜਿਆ ਜਾਏ ਉਦੇ ਲਈ ਵੀ ਮੈਨੂੰ ਪੂਰੀ ਉਮੀਦ ਹੈ ਕਿ ਰੇਲ ਮੰਤਰੀ ਜੀ ਨੇ ਉਸੇ ਵੇਲੇ ਸਾਰੇ ਅਫਸਰਾਂ ਨੂੰ ਬੁਲਾ ਕਰਕੇ ਇਸ ਗੱਲ ਦੀ ਤਾਗੀਦ ਕੀਤੀ ਸੀ ਕਿ ਇਸ ਵਿਸ਼ੇ ਦੇ ਉੱਤੇ ਤੁਸੀਂ ਕਾਰਵਾਈ ਸ਼ੁਰੂ ਕਰੋ ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਅੰਦਰ ਜਿਹੜਾ ਰੇਲਵੇ ਦਾ ਇੱਕ ਬੜਾ ਪੁਰਾਣਾ ਮੁੱਦਾ ਕਿ ਰੇਲਵੇ ਨਾਲ ਨਵਾਂ ਸ਼ਹਿਰ ਨੂੰ ਬਲਾਚੌਰ ਨੂੰ ਜੋੜਨਾ ਹੈ ਉਹਦੇ ਤੇ ਵੀ ਕੇਂਦਰ ਸਰਕਾਰ ਗੰਭੀਰਤਾ ਪੂਰਵਕ ਕੰਮ ਕਰੇਗੀ ਔਰ ਬਹੁਤ ਜਲਦੀ ਉਦੀ ਵੀ ਘੋਸ਼ਣਾ ਅਸੀਂ ਕਰਾਂਗੇ ਸੋ ਇਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਮੇਰੇ ਮਨ ਸੀ ਕਿ ਤੁਹਾਡੇ ਮਾਧਿਅਮ ਦੇ ਨਾਲ ਨਵਾਂ ਸ਼ਹਿਰ ਦੀ ਜਨਤਾ ਦੇ ਨਾਲ ਇਹ ਗੱਲ ਰੱਖੀ ਜਾਵੇ ਕਿ ਕਿਵੇਂ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਹੈ ਕੇਂਦਰ ਦੀ ਸਾਡੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਚੌਕਮੁਖੀ ਵਿਕਾਸ ਲਈ ਪੂਰੀ ਤਰ੍ਹਾਂ ਪ੍ਰਤੀਬੱਧ ਹੈ ਔਰ ਮੈਨੂੰ ਕਿਉਂਕਿ ਪਾਰਟੀ ਨੇ ਮੌਕਾ ਦਿੱਤਾ ਸੀ ਨਵਾਂ ਸ਼ਹਿਰ ਦੇ ਲੋਕਾਂ ਨੇ ਵੀ ਬੜਾ ਤੁਹਾਡੇ ਮਾਧਿਅਮ ਦੇ ਨਾਲ ਨਵਾਂ ਸ਼ਹਿਰ ਦੀ ਜਨਤਾ ਦੇ ਨਾਲ ਇਹ ਗੱਲ ਰੱਖੀ ਜਾਵੇ ਕਿ ਕਿਵੇਂ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਹੈ ਕੇਂਦਰ ਦੀ ਸਾਡੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਚੌਕਮੁਖੀ ਵਿਕਾਸ ਲਈ ਪੂਰੀ ਤਰ੍ਹਾਂ ਪ੍ਰਤੀਬੱਧ ਹੈ ਔਰ ਮੈਨੂੰ ਕਿਉਂਕਿ ਪਾਰਟੀ ਨੇ ਮੌਕਾ ਦਿੱਤਾ ਸੀ ਨਵਾਂ ਸ਼ਹਿਰ ਦੇ ਲੋਕਾਂ ਨੇ ਵੀ ਬੜਾ ਪਿਆਰ ਦਿੱਤਾ ਪੂਰੇ ਹਲਕੇ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੋ ਮੇਰੀ ਇਹ ਡਿਊਟੀ ਵੀ ਬਣਦੀ ਹੈ ਕਿ ਜੋ-ਜੋ ਮਸਲੇ ਕੇਂਦਰ ਸਰਕਾਰ ਨਾਲ ਸੰਬੰਧਿਤ ਮੇਰੇ ਲੋਕ ਸਭਾ ਹਲਕੇ ਦੇ ਨੇ ਉਹਨਾਂ ਸਾਰੇ ਮਸਲਿਆਂ ਦੇ ਉੱਤੇ ਮੈਂ ਜਾ ਕੇ ਸਰਕਾਰ ਨਾਲ ਗੱਲ ਕਰਾਂ ਔਰ ਜੋ ਕੁਝ ਵੀ ਲੈ ਕੇ ਆ ਸਕਦਾ ਆਪਣੇ ਹਲਕੇ ਲਈ ਲੈ ਕੇ ਆਵਾਂ ਸੋ ਇੰਨੀਆਂ ਹੀ ਬੇਨਤੀਆਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਕਰਨੀਆਂ ਸੀ ਬਹੁਤ-ਬਹੁਤ ਧੰਨਵਾਦ ਸੋ ਅੱਛਾ ਤੁਸੀਂ ਗੱਲ ਕੀਤੀ ਮੈਡੀਕਲ ਕਾਲਜ ਦੀ ਉਹਨਾਂ ਅੱਜ ਬਜਟ ਦੇ ਵਿੱਚ ਇੱਕ ਕਾਂਗਰਸੀ ਜਿਹੜੇ ਵਿਧਾਇਕ ਨੇ ਇਸ ਤਰ੍ਹਾਂ ਨਾਲ ਜੀ ਉਹਨਾਂ ਨੇ ਇੱਕ ਸ ਕਿ ਪਿਛਲੀ ਵਾਰੀ ਕੇਂਦਰ ਸਰਕਾਰ ਨੇ ਇੱਕ ਬਜਟ ਦਿੱਤਾ ਸੀਗਾ ਮੈਡੀਕਲ ਕਾਲਜ ਬਣਾ ਲਈ ਲੇਕਿਨ ਪੈਸਾ ਤਾਰੋਫ ਨਹੀਂ ਦਿੱਤਾ ਗਿਆ ਸਿਰਫ ਪੈਸੇ ਦਿੱਤੇ ਨਹੀਂ ਕੇਂਦਰ ਸਰਕਾਰ ਨੇ ਇਹ ਇੱਕ ਸਵਾਲ ਉਹਨਾਂ ਨੇ ਆਨ ਰਿਪੋਰਟ ਪੁੱਛਿਆ ਇਹਨੇ ਬੜੇ ਕੀ ਹੋ ਗਏ ਦੇਖੋ ਕੇਂਦਰ ਦੀ ਜਿਹੜੀ ਇਹ ਯੋਜਨਾ ਹੈ ਮੈਡੀਕਲ ਕਾਲਜ ਦੀ ਇਹ 60 40 ਦੀ ਰੇਸ਼ੋ ਨਾਲ ਚੱਲਦੀ ਹੈ ਅਸੀਂ ਕਪੂਰਥਲਾ ਔਰ ਰਸ਼ਾਏਪੁਰਚ ਦੋ ਮੈਡੀਕਲ ਕਾਲਜ ਪਿਛਲੀ ਵਾਰੀ ਵੀ ਦਿੱਤੇ ਸੀ ਕੇਂਦਰ ਸਰਕਾਰ ਦੇ ਪੈਸੇ ਜਾਰੀ ਕਰਨ ਤੋਂ ਪਹਿਲਾਂ ਕੋਈ ਸ਼ਰਤਾਂ ਹੁੰਦੀਆਂ ਉਹਦੇ ਜ਼ਮੀਨ ਐਕਵਾਇਰ ਕਰਨਾ ਇੱਕ ਵੱਡੀ ਸ਼ਰਤ ਹੁੰਦੀ ਹੈ ਸੋ ਕੇਂਦਰ ਸਰਕਾਰ ਜਦੋਂ ਵੀ ਉਹ ਸ਼ਰਤਾਂ ਪੰਜਾਬ ਦੀ ਸਰਕਾਰ ਪੂਰੀ ਕਰ ਲੇਗੀ ਪੈਸੇ ਜ਼ਰੂਰ ਆਣਗੇ ਪੂਰੇ ਦੇਸ਼ ਵਿੱਚ ਮੈਡੀਕਲ ਕਾਲਜ ਬਣ ਰਹੇ ਆ ਪੰਜਾਬ ਕੋਈ અપਵਾਦ ਨਹੀਂ ਹੈ ਤੇ ਮੇਰੀ ਬੇਨਤੀ ਹੈ ਕਿ ਸਰਕਾਰ ਜਲਦੀ ਉਹ ਫਾਰਮੈਲਟੀਆਂ ਵੀ ਪੂਰੀਆਂ ਕਰੇ ਨਵਾਂ ਸ਼ਹਿਰ ਦੇ ਅੰਦਰ ਵੀ ਸਰਕਾਰ ਜ਼ਮੀਨ ਐਕਵਾਇਰ ਕਰਕੇ ਜਿਹੜਾ ਆਪਣਾ ਕੰਮ ਸ਼ੁਰੂ ਕਰ ਲੇਗੀ ਤੇ ਕੇਂਦਰ ਦਾ ਪੈਸਾ ਤੇ ਆ ਹੀ ਜਾਣਾ ਕੇਂਦਰ ਦਾ ਪੈਸਾ ਤਾਂ ਅਡਵਾਂਸ ਹੀ ਆ ਜਾਂਦਾ ਬਹੁਤ ਸਾਰੀਆਂ ਸਕੀਮਾਂ ਚ ਨਹੀਂ ਨਵਾਂ ਸ਼ਹਿਰ ਹਲੇ ਤੱਕ ਜ਼ਮੀਨ ਐਕਵਾਇਰ ਹੋਈ ਨਹੀਂ ਮੈਨੂੰ ਇਹਦੇ ਬਾਰੇ ਜਾਣਕਾਰੀ ਇਹਦੇ ਬਾਰੇ ਤਾਂ ਸੀਐਮ ਸਾਹਿਬ ਹੀ ਦੱਸ ਸਕਦੇ ਆ ਜਾਂ ਸਰਕਾਰੀ ਦੱਸ ਸਕਦੇ ਜਿਹੜਾ ਸਰ ਹੈਰੀਟੇਜ ਨੂੰ ਡਿਕਲੇਅਰ ਹੋਇਆ ਹੈਗਾ ਇਹਦੇ ਵਿੱਚ ਵੀ ਪੰਜਾਬ ਸਰਕਾਰ ਦੇ ਕੋਈ ਹਿੱਸੇਦਾਰੀ ਹੈ ਕਿ ਨਹੀਂ ਨਹੀਂ ਇਹ ਪੂਰਾ ਕੇਂਦਰ ਸਰਕਾਰ ਦਾ ਆਪ ਹੰਡਰਡ ਪਰਸੈਂਟ ਫੰਡਿੰਗ ਕੇਂਦਰ ਸਰਕਾਰ ਦੀ ਬਦਲੀ 53 ਕਦ ਤੱਕ ਡੇਟ ਲੈਂਕ ਕਦ ਤੱਕ ਤਿਆਰ ਹੋ ਜਾਊਗਾ ਸਰ ਹੈਰੀਟੇਜ ਰਹਿ ਸਰ ਹਲੇ ਤਾਂ ਸਰਕਾਰ ਨੇ ਸੈਂਕਸ਼ਨ ਕੀਤੀ ਹੈ ਠੀਕ ਉਹਦੇ ਬਾਅਦ ਹਰ ਸਰਕਾਰ ਦਾ ਉਹਦੇ ਬਾਅਦ ਟੈਂਡਰ ਹੋਏਗਾ ਲੋਕ ਟੈਂਡਰ 'ਚ ਬਿਡ ਕਰਨਗੇ ਜਿਹਨੂੰ ਟੈਂਡਰ ਮਿਲੇਗਾ ਉਹ ਟਾਈਮ ਹੈ ਲੇਕਿਨ ਮੈਨੂੰ ਲੱਗਦਾ ਹੈ ਕਿ ਪਗਸੰਦੇ ਜਿਹੜੀ ਜਨਮ ਦਿਨ ਆਣੀ ਹੈ 28 ਸਤੰਬਰ ਉਦੋਂ ਤੱਕ ਕੰਮ ਦੀ ਸ਼ੁਰੂਆਤ ਹੋ ਜਾਣੀ ਚਾਹੀਦੀ ਸਰ ਇੱਕ ਰਕਾਸਨ ਦਾ ਵੀ ਤੁਸੀਂ ਕਿਹਾ ਸੀ ਸਿਖਾਵਾ ਸਾਹਿਬ ਨੇ ਕਿਹਾ ਸੀ ਉੱਥੇ ਉਹ ਜੱਕੀ ਬਣਿਆ ਉਹਦੇ ਚ ਵੀ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਇੱਕ ਪ੍ਰਪੋਜ਼ਲ ਜਾਣੀ ਹੁੰਦੀ ਹੈ ਕੇਂਦਰ ਦੀ ਜਿਹੜੀ ਪ੍ਰਸ਼ਾਸਕੀਮ ਹੈ ਉਹ ਵੀ ਸਟੇਟ ਗਵਰਨਮੈਂਟ ਦੀ ਪ੍ਰਪੋਜ਼ਲ ਤੇ ਜਾਂਦੀ ਹੈ ਉਹ ਪ੍ਰੋਪੋਜ਼ਲ ਜਾਣ ਤੋਂ ਬਾਅਦ ਉਹਦੇ ਤੇ ਕੰਮ ਸ਼ੁਰੂ ਹੋ ਗਿਆ ਹੈ ਕਮੇਟੀ ਬਣੇਗੀ ਕਮੇਟੀ ਉਹਨੂੰ ਰਿਵਿਊ ਕਰੇਗੀ ਔਰ ਜਦੋਂ ਕਮੇਟੀ ਸੈਂਕਸ਼ਨ ਕਰਕੇ ਉੱਪਰ ਭੇਜਦੀ ਹੈਗੀ ਸਰਕਾਰ ਕੋਲ ਸਰਕਾਰ ਪੈਸੇ ਸੈਂਕਸ਼ਨ ਕਰ ਦੇਗੀ ਪ੍ਰੋਸੈਸ ਹੈ ਮੈਨੂੰ ਲੱਗਦਾ 1-2 ਮਹੀਨੇ ਚ ਰਕਾਸਨ ਦੀ ਵੀ ਪ੍ਰੋਪੋਜ਼ਲ ਆ ਜਾਏਗੀ ਕੁਸ਼ਲ ਸਰ ਜੀ ਤੁਸੀਂ ਰੇਲਵੇ ਦਾ ਮੁੱਦਾ ਆਪ ਹੀ ਦੱਸਿਆ ਕਿਉਂਕਿ ਪੱਤਰਕਾਰ ਨੇ ਪੁੱਛਣੀ ਸੀਗਾ ਤੁਹਾਨੂੰ ਤੁਸੀਂ ਇਹਨੂੰ ਫਗਵਾੜੇ ਨਾਲ ਜੋੜਨ ਦੀ ਕਹਿੰਦੇ ਫਗਵਾੜਾ ਨਾਲ ਤੇ ਆਲਰੇਡੀ ਜੁੜਿਆ ਹੋਇਆ ਇਹਨੂੰ ਖੰਡੇ ਨਾਲ ਜੋੜਨ ਦੀ ਲੋੜ ਹੈ ਖੰਡੇ ਨਾਲ ਜੋੜਨ ਦੀ ਲੋੜ ਹੈ ਬਿਲਕੁਲ ਠੀਕ ਹੈ ਮੈਂ ਉਹਨੂੰ ਖੰਡੇ ਦੀ ਜਗ੍ਹਾ ਫਗਵਾ ਆ ਰੇਲਵੇ ਮੰਤਰੀ ਜੀ ਨੂੰ ਮੈਮੋਰੰਡਮ ਦਿੱਤਾ ਸੀ ਉਹਨਾਂ ਨੇ ਮੇਰੇ ਸਾਹਮਣੇ ਜਿਹੜੇ ਆਫੀਸਰ ਸੀਗੇ ਉਹਨਾਂ ਨਾਲ ਗੱਲ ਵੀ ਕੀਤੀ ਕਿਉਂਕਿ ਇਹਦੇ ਲਈ ਟੈਕਨੀਕਲ ਸਰਵੇ ਹੋਣਾ ਹੈ ਦੇਖੋ ਕੋਈ ਵੀ ਸਕੀਮ ਹੈ ਨਾ ਉਹਦੇ ਲਈ ਸਟੇਟ ਗਵਰਨਮੈਂਟ ਵੀ ਬੜਾ ਕੀ ਇੰਪੋਰਟੈਂਟ ਰੋਲ ਪੇ ਕਰਦੀ ਹੈ ਰੇਲਵੇ ਨੇ ਜਦੋਂ ਆਪਣਾ ਪ੍ਰੋਜੈਕਟ ਬਣਾਉਣਾ ਹੈ ਸਭ ਤੋਂ ਪਹਿਲਾਂ ਤਾਂ ਟੈਕਨੀਕਲ ਸਰਵੇ ਹੋਣਾ ਹੈ ਫੀਜ਼ਿਬਿਲਿਟੀ ਚੈੱਕ ਹੋਣੀ ਹੈ ਫਿਰ ਜ਼ਮੀਨ ਦੀ ਗੱਲ ਆਣੀ ਹੈ ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ ਉਹ ਸਟੇਟ ਗਵਰਨਮੈਂਟ ਨੇ ਕਰਨੀ ਹੈ ਉਹ ਸੰਵਿਧਾਨਿਕ ਅਧਿਕਾਰ ਸਿਰਫ ਸਟੇਟ ਗਵਰਨਮੈਂਟ ਨੂੰ ਦਿੱਤਾ ਹੈ ਔਰ ਸਾਡੇ ਧਿਆਨ ਚ ਇਹ ਹੈ ਕਿ ਸੈਂਕਸ਼ਨਡ ਪ੍ਰੋਜੈਕਟ ਸੀਗੇ ਜਿਹਦੇ ਚ ਹਜ਼ਾਰਾਂ ਕਰੋੜ ਰੁਪਏ ਸੈਂਕਸ਼ਨ ਹੋ ਗਿਆ ਸੀ ਉਹ ਵੀ NHAI ਨੇ ਚੱਠੀ ਲੈ ਕੇ ਵਿਡਰਾਅ ਕਰ ਲਿਆ ਕਿਉਂਕਿ ਜ਼ਮੀਨ ਅਕਵਾਰ ਨਹੀਂ ਹੋ ਰਹੀ ਬਹੁਤ ساری ਜ਼ਿਲ੍ਹਿਆਂ ਸੋ ਮੈਨੂੰ ਲੱਗਦਾ ਕਿ ਇੱਕ ਵਾਰੀ ਰੇਲਵੇ ਮਿਨਿਸਟਰੀ ਦੀ ਟੈਕਨੀਕਲ ਪ੍ਰਪੋਜ਼ਲ ਓਕੇ ਹੋ ਜਾਏ ਲੇਕਿਨ ਮੈਂ ਉਸ ਨੂੰ ਲਗਾਤਾਰ ਫਾਲੋਅ ਅਪ ਕਰ ਰਹੇ ਹਾਂ ਜ਼ਰੂਰ ਇਸਤੇ ਕਾਰਵਾਈ ਸੁਭਾਜੀ ਤੁਸੀਂ ਬਲਾਚੌਰ ਦੀ ਵੀ ਪਿੱਛੇ ਐਫਪੀ ਸਾਹਿਬ ਜਿਹੜੇ ਹੁਣ ਜਿੱਤ ਕੇ ਗਏ ਨੇ ਮਾਨ ਸਾਹਿਬ ਨੇ ਉਹਨਾਂ ਨੇ ਵੀ ਗੱਲ ਰੱਖੀ ਤਾਂ ਸਾਹਿਬ ਹੋ ਰਹੇ ਤੇ ਕਿ ਬੀਟੂ ਜੀ ਜੇ ਕੋਲ ਇਹਨੂੰ ਕਰਵਾ ਦਿੱਤਾ ਜਾਵੇ ਬਲਾਚੌਰ ਵੀ ਜੋੜੇ ਜਾਵੇ ਉਹਦੇ ਲਈ ਤੁਸੀਂ ਵੀ ਆਪਣੀ ਸਰਕਾਰ ਨੂੰ ਕਹੋਗੇ ਜੀ ਮੈਂ ਆਲਰੇਡੀ ਕਰ ਚੁੱਕਾ ਕੰਗ ਸਾਹਿਬ ਨੇ ਤਾਂ ਹੋਣ ਕੀਤੀ ਹੋ ਗਈ ਮੈਂ ਤਾਂ ਬਲਾਚੌਰ ਨਵਾਂ ਸ਼ਹਿਰ ਇਹਨਾਂ ਦੋਨਾਂ ਨੂੰ ਰੇਲਵੇ ਲਿੰਕ ਨਾਲ ਜੋੜਿਆ ਜਾਵੇ ਇਹਦੇ ਲਈ ਮੰਤਰੀ ਜੀ ਨੂੰ ਮਿਲ ਕੇ ਪੂਰੀ ਪ੍ਰੋਪੋਜ਼ਲ ਸਬਮਿਟ ਕਰਕੇ ਆਇਆ ਸੀ ਔਰ ਆਫੀਸਰਸ ਨਾਲ ਮੀਟਿੰਗ ਕਰਵਾਈ ਸੀ ਮੇਰੀ ਉਹਨਾਂ ਨੇ ਉਹ ਸਾਰਾ ਟੈਕਨੀਕਲ ਸਰਵੇ ਵਗੈਰਾ ਦਾ ਕੰਮ ਸ਼ੁਰੂ ਹੋਏਗਾ ਮੈਂ ਬਜਟ ਸੈਸ਼ਨ ਖਤਮ ਹੋ ਜਾਏ ਉਸ ਤੋਂ ਬਾਅਦ ਮੈਂ ਦੁਬਾਰਾ ਇੱਕ ਵਾਰ ਅਗਰਸ਼ਨ ਸਾਹਿਬ ਨੂੰ ਜਾ ਕੇ ਮਿਲ ਕੇ ਉਹਦੀ ਕੀ ਪ੍ਰੋਗਰੈਸ ਹੈ ਉਹ ਇੱਕ ਵਾਰੀ ਕਰਕੇ ਫਿਰ ਤੁਹਾਡੇ ਨਾਲ ਦੁਬਾਰਾ ਗ ਸਰ ਅ ਪਟਿਆਲਾ ਵਿੱਚ ਕਰਨਲ ਬਾਠ ਵਰ ਤੇ ਪੰਜਾਬ ਪੁਲਿਸ ਤੇ ਇੱਕ ਬਹੁਤ ਵੱਡਾ ਮਾਮਲਾ ਸੌਂ ਮੇ ਹੈ 이슈 ਚੱਲ ਰਿਹਾ ਹੈ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਕੇ ਲਈ ਬੜਾ ਹੀ ਅਨਫੋਰਚੂਨੇਟ ਹੈ ਦੇਖੋ ਦੇਸ਼ ਦੇ ਜਵਾਨ ਜਿਹੜੇ ਨੇ ਦੇਸ਼ ਦੀਆਂ ਸਰਾਧਾਂ ਤੇ ਦੇਸ਼ ਦੀ ਰਾਖੀ ਕਰਦੇ ਨੇ ਔਰ ਇੰਨੇ ਵੱਡੇ ਆਫੀਸਰ ਨਾਲ ਕਰਨਲ ਰੈਂਕ ਦਾ ਆਫੀਸਰ ਜਿਹੜਾ ਹੈ ਉਹਦਾ ਕਿੰਨਾ ਸਟੇਚਰ ਹੈ ਉਸ ਆਫੀਸਰ ਨਾਲ ਇਸ ਪ੍ਰਕਾਰ ਦੀ ਵਹਿਸ਼ਿਆਨਾ ਮਾਰਪੀਟ ਹੁੰਦੀ ਹੈ ਹਮਲਾ ਹੁੰਦਾ ਹੈ ਔਰ ਪੁਲਿਸ ਕਈ ਦਿਨ ਤੱਕ ਕਾਰਵਾਈ ਨਹੀਂ ਕਰਦੀ ਘਰ ਵਾਲਿਆਂ ਨੂੰ ਦਬਾਅ ਪਾਇਆ ਜਾਂਦਾ ਹੈ ਕਿ ਸਮਝੌਤਾ ਕਰ ਲੋ ਮੈਂ ਸਮਝਦਾ ਇਸ ਤੋਂ ਜ਼ਿਆਦਾ ਦੁਰਭਾਗਿਆਪੂਰਨ ਸਥਿਤੀ ਹੋ ਨਹੀਂ ਸਕਦੀ ਜਿਹੜੇ ਵੀ ਪੁਲਿਸ ਅਫਸਰ ਇਹਦੇ ਚ ਇਨਵੋਲਵ ਨਹੀਂ ਉਹਨਾਂ ਦੇ ਖਿਲਾਫ ਖੜੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਬਰਖਾਸਤ ਕਰਨਾ ਚਾਹੀਦਾ ਔਰ ਜਿਹੜੇ ਪੁਲਿਸ ਅਫਸਰਾਂ ਨੇ ਇਸ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਐਫ ਆਈ ਆਰ ਕ੍ਰਾਂਚ ਦੇਰੀ ਕੀਤੀ ਉਹਨਾਂ ਦੇ ਖਿਲਾਫ ਵੀ ਡਿਪਾਰਟਮੈਂਟਲ ਇਨਕੁਆਇਰੀ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ ਦੇਖੋ ਇੱਕ ਆਮ ਵਿਅਕਤੀ ਨਾਲ ਕੀ ਹਾਲ ਕਰਦੇ ਹੋਣਗੇ ਜਿਹੜੇ ਫਾਇਦੇ ਕਰਨ ਨਾਲ ਨੂੰ ਨਹੀਂ ਛੱਡਦੇ ਪਏ ਇਹ ਸੁਝੋ ਕਿ ਆਮ ਵਿਅਕਤੀ ਅਗਰ ਕਿਤੇ ਪੁਲਿਸ ਸਟੇਸ਼ਨ ਚਲਾ ਜਾਵੇਗਾ ਨਾ ਇੱਥੇ ਚੜ੍ਹ ਜੇ ਤਾਂ ਕੀ ਹਾਲ ਹੁੰਦਾ ਹੈਗਾ ਪੰਜਾਬ ਚ ਪੁਲਿਸ ਰਾਜ ਹੋਇਆ ਪਿਆ ਉਹਨੇ ਇਕੱਲੇ ਉਥੋਂ ਦੀ ਮੈਂ ਤਾਂ ਕਿਉਂਕਿ ਪਬਲਿਕ ਡੀਲਿੰਗ ਕਰਦਾ ਮੇਰੇ ਕੋਲ ਤਾਂ ਰੋਜ਼ ਲੋਕ ਆਉਂਦੇ ਆ ਜੋ ਐਸ ਐਚ ਓ ਡੀ ਐਸ ਪੀ ਐਸ ਐਸ ਪੀ ਇਸ ਸਮੇਂ ਉਹਨਾਂ ਦਾ ਜੋ ਵਿਵਹਾਰ ਹੈ ਜਨਤਾ ਦੇ ਪ੍ਰਤੀ ਜਿੰਨੀ ਅਸੰਵੇਦਨਸ਼ੀਲਤਾ ਹੈ ਜਨਤਾ ਦੇ ਪ੍ਰਤੀ ਮੈਂ ਤੁਹਾਨੂੰ ਉਹਦਾ ਬਿਆਨ ਨਹੀਂ ਕਰ ਸਕਦਾ ਸੋ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਐਕਸਪੋਜ਼ ਕੀਤਾ ਹੈ ਕਨਲ ਬਾਠ ਵਾਲੇ ਐਪੀਸੋਡ ਨੇ ਮੁੱਖ ਮੰਤਰੀ ਸਾਹਿਬ ਜਿੰਨੇ ਮਰਜੀ ਦਾਅਵੇ ਕਰੀ ਜਾਣ ਜਿੰਨੇ ਮਰਜੀ ਇਸ਼ਤਿਹਾਰ ਦੇ ਜਾਣ ਪਰ ਸਚਾਈ ਇਹ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦੀ ਹਾਲਤ ਲਗਾਤਾਰ ਗਗੜਦੀ ਜਾ ਰਹੀ ਹੈ। ਇਨਕੁਆਇਰੀ ਮੰਗ ਕਰ ਰਹੇ ਹੋ। ਜੀ ਆਪ ਸਾਫ ਕਿ ਐਕਸ਼ਨ ਲਿਆ ਜਾ ਰਿਹਾ ਹੈ। ਸੀਬੀਆਈ ਦੀ ਮੰਗ ਕਰ ਰਹੇ ਹੋ। ਕੋਈ ਵੈਦੀ ਮੰਗ ਕਰੇ ਕੀ ਹੋ ਸਕਦਾ ਹੈ ਸੀਬੀਆਈ। ਕੋਈ ਸੀਬੀਆਈ ਦੀ ਜਿਹੜੀ ਇਨਕੁਆਇਰੀ ਹੈ ਉਹ ਸਟੇਟ ਗਵਰਨਮੈਂਟ ਦੀ ਰეკਮੈਂਡੇਸ਼ਨ ਤੇ ਹੀ ਹੋ ਸਕਦੀ ਹੈ। ਜੀ। ਸਟੇਟ ਗਵਰਨਮੈਂਟ ਰეკਮੈਂਡ ਕਰੇਗੀ ਜ਼ਰੂਰ ਸੀਬੀਆਈ ਇਨਪਾਇਰੀ। ਇਹ ਕੋਈ ਤੁਹਾਡੀ ਸਵਾਲ ਦੀ ਬਣਾ ਇੱਕ ਵਪਾਰੀ ਜਿਹੜਾ ਹੈਗਾ ਨਵੇਂ ਸ਼ਹਿਰ ਦਾ ਉਹ ਸੜਕਾਂ ਦੇ ਉੱਪਰ ਧਰਨੇ ਲਾਣ ਲਈ ਮਜਬੂਰ ਹੋ ਗਿਆ ਕਿਉਂਕਿ ਇੱਕ ਸੜਕਾਂ ਪਿੱਛੇ ਤੁਸੀਂ ਵੀ ਇੱਥੇ ਇਲੈਕਸ਼ਨ ਲੜ ਕੇ ਗਏ ਸੀ ਸਰ ਕੋਈ ਪੋਲਿਟੀਕਲ ਪਾਰਟੀਆਂ ਜਿਸ ਨੇ ਧਰਨਾ ਲਾਇਆ ਗਿਆ ਕੋਈ ਵੀ ਮੈਂਬਰ ਚਾਹੇ ਕੋਈ ਸੀ ਵੀ ਪਾਰਟੀ ਦਾ ਹੋਵੇ ਕੋਈ ਉੱਥੇ ਮੌਜੂਦ ਨਹੀਂ ਸੀਗਾ ਸਰ ਤੁਸੀਂ ਇਹਨਾਂ ਦੇ ਵਪਾਰੀਆਂ ਲਈ ਕੁਝ ਕਰੋ ਮੇਰੀ ਕਿਉਂਕਿ 9 ਕਰੋੜ ਟੈਕਸ ਜਿਹਨਾਂ ਨੇ ਜਮ੍ਹਾਂ ਕਰਵਾਇਆ ਉਹ ਸੜਕਾਂ ਤੇ ਘੁੰਮਦੇ ਨਹੀਂ ਨਹੀਂ ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਹੈ ਬੜੀ ਮਾੜੀ ਸਥਿਤੀ ਹੈ ਬੜੀ ਮੰਦ ਭਾਗੀ ਗੱਲ ਹੈ ਕਿ ਜਿਨ੍ਹਾਂ ਦੇ ਕਰਕੇ ਅਰਥਵਿਵਸ ਉਹ ਸੜਕਾਂ ਦੀ ਜੋ ਹਾਲਤ ਹੈ ਮੈਨੂੰ ਪਤਾ ਹੀ ਹੈ ਮੈਂ ਆਪ ਜਾ ਕੇ ਆਇਆ ਹਾਂ ਕੋਈ ਗਿਆ ਵੀ ਸੀ ਮੈਨੂੰ ਪਤਾ ਨਹੀਂ ਮੈਨੂੰ ਪਤਾ ਹੁੰਦਾ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਆ ਕੇ ਬੈਠਦਾ ਵਪਾਰੀ ਭਰਾਵਾਂ ਨਾਲ ਆ ਕੇ ਇੱਥੇ ਤਰਨੇ ਤੇ ਬੈਠਦਾ ਅੱਗੇ ਤੋਂ ਜਦੋਂ ਵੀ ਮੈਂ ਬੇਨਤੀ ਕਰਾਂਗਾ ਆਪਣੇ ਸਾਰੇ ਲੋਕਲ ਲੀਡਰ ਸਾਹਿਬਾਨ ਨੂੰ ਕਿ ਜਦੋਂ ਵੀ ਕੋਈ ਇਸ ਪ੍ਰਕਾਰ ਦੀ ਇਸ਼ੂ ਆਏ ਜ਼ਰੂਰ ਮੇਰੇ ਧਿਆਨ 'ਚ ਲੈ ਕੇ ਆਨ ਮੈਂ ਉਹਨਾਂ ਦੀ ਗੱਲ ਨੂੰ ਪੂਰ ਜ਼ੋਰ ਤਰੀਕੇ ਨਾਲ ਉਠਾਉਂਗਾ ਵੀ ਔਰ ਮੈਂ ਅੱਜ ਜੀ ਸਾਹਿਬ ਨਾਲ ਵੀ ਗੱਲ ਕਰਦਾ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿ ਵੀ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਏ ਤੇ ਨਹੀਂ ਬਣਾਣਗੇ ਤੇ ਮੈਂ ਆਪ ਹੀ ਆ ਕੇ ਤਰਨ ਲਾਵਾਂਗਾ ਜੀ ਜੀ ਇਨਸ਼ਾਲੇ ਬਾਰੇ ਕੀ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਦਿਨ ਪਰ ਦਿਨ ਨਸ਼ਾ ਫਵਾਦਾ ਜਾ ਰਿਹਾ ਛੋਟੇ ਛੋਟੇ ਜਿਹੜੇ ਹੈਗੇ ਆ ਆ ਫੜ ਕੇ ਨਾ ਦੋਚਾ ਤੇ ਵੱਡੇ ਜਿਹੜੇ ਮਗਰਮਾਸ਼ਾ ਅਜੇ ਤੱਕ ਨਜ਼ਰ ਨਹੀਂ ਆਂਦੇ ਜਾਂ ਉਹਨਾਂ ਦੀਆਂ ਕੋਠੀਆਂ ਵੀ ਅਜੇ ਤੱਕ ਨਜ਼ਰ ਨਹੀਂ ਆ ਰਹੀਆਂ ਤਾਂ ਆਪ ਜੀ ਦੀ ਸਰਕਾਰ ਦੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਹੈ ਇੱਕ ਇਹਦੇ ਨਾਲ ਹੀ ਨਸ਼ਣ ਵਾਲੀ ਆਪ ਦੇ ਐਮਐਲਏ ਨੇ ਜੰਮੂ ਤੋਂ ਜਿਹੜੇ ਐਮਐਲਏ ਆ ਆਪ ਦੇ ਇੱਕੋ ਇੱਕ ਉਮੀਦਵਾਰ ਉਹਨਾਂ ਨੇ ਵੀ ਪੰਜਾਬ ਦੇ ਉਤੇ ਧੂਮਤ ਲ देखो मैं ना इस इशू ਨੂੰ ਹਮੇਸ਼ਾ ਪੋਲਿਟਿਕਸ ਤੋਂ ਉੱਪਰ ਉੱਟ ਕੇ ਡੀਲ ਕਰਨ ਦਾ વિશ્વાસ ਕਰਦਾ ਹਾਂ ਜੀ। આરોਪ ਤਾਂ ਪੋਲਿਟਿਕਸ ਅਸੇ ਇੱਕ ਦੂਜੇ ਤੇ ਲਾਨੇ ਹੀ ਰਹਿੰਦੇ ਆ। ਲੇਕਿਨ ਸਾਨੂੰ ਇਸ ਸੱਚਾਈ ਨੂੰ ਸਭ ਨੂੰ ਐਕਸੈਪਟ ਕਰਨਾ ਚਾਹੀਦਾ ਹੈ ਸਭ ਪੋਲਿਟੀਕਲ ਪਾਰਟੀਆਂ ਨੂੰ। ਕਿ ਪੰਜਾਬ 'ਚ ਨਸ਼ੇ ਦੀ ਸਮੱਸਿਆ ਵਾਧੀ ਜਾ ਰਹੀ ਹੈ। ਜੀ। ਅਸੀਂ ਉਹਨੂੰ ਕੋਈ ਬਹਾਨਾ ਬਣਾ ਲਈਏ ਹੁੰਦਾ ਕਿ ਇਹ ਜਿਹੜੇ ਸਰਕਾਰ 'ਚ ਹੁੰਦੇ ਆ ਉਹ ਆਪੋਜੀਸ਼ਨ ਨੂੰ ਬਲੇਮ ਕਰਦੇ ਆ ਜੀ ਇਹ ਜਾਣ ਬੁੱਝ ਕੇ ਬਦਨਾਮ ਕਰਨ ਲਈ ਪੰਜਾਬ ਨੂੰ ਇਹ ਗੱਲਾਂ ਕਰ ਰਹੇ ਆ। ਕੋਈ ਪੰਜਾਬ ਨੂੰ ਬਦਨਾਮ ਕਰਨ ਵਾਲੀ ਗੱਲ ਨਹੀਂ ਕਰ ਰਿਹਾ ਸੱਚਾਈ ਹੈ ਕਿ ਪੰਜਾਬ ਤੇ ਨਸ਼ਾ ਵਧਦਾ ਜਾ ਰਿਹਾ ਹੈ ਮੈਂ ਤਾਂ ਰੋਜ਼ ਪਿੰਡਾਂ ਜਾਂਦਾ ਹਾਂ ਇੱਕੋ ਹੀ ਸਵਾਲ ਮੇਰੇ ਸਾਹਮਣੇ ਆਦਾ ਹੈ ਸਾਡੇ ਬੱਚੇ ਬਹੁਤ ਬੁਰੀ ਤਰ੍ਹਾਂ ਨਾਲ 16 16 17 17 ਸਾਲ ਦੇ ਬੱਚੇ ਹੁਣ ਤਾਂ ਕੁੜੀਆਂ ਵੀ ਉਹਦੇ ਸ਼ਾਮਿਲ ਹੋ ਗਈਆਂ ਬਾਉਂਡਰ ਤੋਂ ਕਿਸ ਤਰ੍ਹਾਂ ਕਰਾਸ ਹੋਣਾ ਜਦੋਂ ਪੰਜਾਬ ਤੋਂ ਜੇ ਉਸ ਸਟੇਟ ਤੇ ਜਾ ਰਿਹਾ ਜਿਹੜੀ ਗੱਲ ਹੋ ਗਈ ਹੈ ਬਾਉਂਡਰ ਕੀ ਕਰ ਇਸ ਕਰਕੇ ਨਹੀਂ ਬਾਰਡਰ ਤੇ ਤਾਂ ਦੇਖੋ ਸਟੇਟ ਦੇ ਸਾਡੇ ਜਿਹੜੇ ਬਾਰਡਰ ਨੇ ਉਹਨਾਂ ਦੇ ਉੱਤੇ ਕੋਈ ਬਹੁਤ ਜ਼ਿਆਦਾ ਚੈਕਿੰਗ ਹੁੰਦੀ ਨਹੀਂ ਆਪਾਂ ਵੀ ਦੇਖਦੇ ਆਂ ਆਪਾਂ ਵੀ ਲੋਜ ਹਰਿਆਣਾ ਜਾ ਰਹੇ ਆਂ ਆਪਾਂ ਵੀ ਲੋਜ ਹਿਮਾਚਲ ਜਾ ਰਹੇ ਆਂ ਇਹਦੀ ਕਮਜ਼ੋਰੀ ਹੈ ਸਟੇਟ ਗਵਰਨਮੈਂਟ ਦੀ ਕਮਜ਼ੋਰੀ ਹੈ ਜਿਹੜੇ ਇੰਟਰ ਸਟੇਟ ਬਾਰਡਰ ਨੇ ਉਹ ਤਾਂ ਸਟੇਟ ਗਵਰਨਮੈਂਟ ਹੀ ਦੇਖਦੀ ਹੈ ਨਾ ਉਹਦੇ ਜਿੱਤਾਂ ਪੁਲਿਸ ਦਾ ਹੀ ਰੋਲ ਹੈ ਉਹ ਇਹ ਨਹੀਂ ਮੁੱਦਾ بڑا ਵਿਧਾਨ ਸਭਾ ਦੇ ਵਿੱਚ ਉਠਾਉਣਾ ਮੈਂ ਉਹ ਵੀ ਕਹਿ ਰਿਹਾ ਨਾ ਇਸ ਕਰਕੇ ਸਾਨੂੰ ਪੰਜਾਬੀਆਂ ਨੂੰ ਸਾਰੇ ਪੋਲਿਟਿਕਲ ਪਾਰਟੀ ਦੇ ਲੋਕਾਂ ਨੂੰ ਪ੍ਰੈਸ ਨੂੰ ਸੋਸ਼ਲ ਲੀਡਰਸ ਨੂੰ ਜ਼ਰੂਰ ਇੱਕ ਜੁੱਟ ਹੋ ਕੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਜੀ ਕਿ ਭਈ ਨਸ਼ੇ ਦੇ ਇਸ ਕੋਹ ਨੂੰ ਕਿਵੇਂ ਪੰਜਾਬ ਚਲੋ देर आए दुरुस्त आए मैं होते कोई पॉलिटिकल टिकट कोणी ਨਹੀਂ ਕਰਨਾ ਚਾਹੁੰਦਾ ਕਿ ਵੀ 3 ਸਾਲ ਕਿਉਂ ਲੱਗ ਗਏ ਉਹਨਾਂ ਨੂੰ ਇਸ ਸੈਕਸ਼ਨ ਨੂੰ ਸ਼ੁਰੂ ਕਰਨ ਲੇਕਿਨ ਮੋਦੇਜ ਵੀ ਬੇਨਤੀ ਜ਼ਰੂਰ ਕਰਨੀ ਹੈ ਕਿ ਜਿਹੜਾ ਐਕਸ਼ਨ ਤੁਸੀਂ ਸ਼ੁਰੂ ਕੀਤਾ ਹੈ ਸਿਰਫ ਪੀਆਰ ਐਕਸਰਸਾਈਜ਼ ਨਾ ਰਹੇ ਜੀ ਕਿਉਂਕਿ ਦਿੱਲੀ ਚ ਆਪਾਂ ਚੋਣ ਆ ਰਹੇ ਆ ਮੋਰਲ ਬੜਾ ਡਾਊਨ ਹੈ ਤੇ ਕੁਝ ਨਾ ਕੁਝ ਆਪਾਂ 15 ਦਿਨ ਮਹੀਨਾ ਜਰਾ ਜੋਰ ਮਾਰ ਕੇ ਲੋਕਾਂ ਨੂੰ ਦਿਖਾਈਏ ਵੀ ਸਾਡੀ ਸਰਕਾਰ ਬੜੀ ਹੈ ਉਹਨਾਂ ਨਾਲ ਨਹੀਂ ਮਸਲਾ ਲਾਉਣਾ ਇਹ ਜਿਹੜੀ ਦਸ਼ਕਾਂ ਦੀ ਦਹਾਕੀਆਂ ਦੀ ਜਿਹੜੀ ਇਹ ਪ੍ਰੋਬਲਮ ਹੈ ਨਾ ਜਿਹੜਾ ਇਹਦਾ ਵੱਡਾ ਨੈਟਵਰਕ ਹੈ ਅਗਰ ਤੁਸੀਂ ਇਹਨੂੰ ਡਿਸਟਰੋਏ ਕਰਨਾ ਹੈ ਅਗਰ ਤੁਸੀਂ ਇਹਨੂੰ ਤੋੜਨਾ ਹੈ ਅਗਰ ਤੁਸੀਂ ਇਹਨੂੰ ਖਤਮ ਕਰਨਾ ਹੈ ਇਹਦੇ ਲਈ ਸਸਟੇਨਡ ਕੰਸਿਸਟੈਂਟ ਐਫਰਟ ਕਰਨੇ ਪੈਣਗੇ ਸਟੇਟ ਗਵਰਨਮੈਂਟ ਨੂੰ ਸੈਂਟਰਲ ਗਵਰਨਮੈਂਟ ਨੂੰ ਮਿਲ ਕੇ ਕਰਨੇ ਪੈਣਗੇ ਸਾਡੀ ਸੈਂਟਰਲ ਗਵਰਨਮੈਂਟ ਬੜੀ ਇਹਦੇ ਪ੍ਰਤੀ ਸincere ਹੈ ਪਿਛਲੇ ਲਗਭਗ 1.5-2 ਸਾਲ ਜਿੰਨੇ ਤੁਸੀਂ ਦੇਖੋਗੇ NIA ਨੇ ਬਹੁਤ ਬੜੀਆਂ-ਬੜੀਆਂ ਰੇਡਸ ਕੀਤੀਆਂ ਜਿਹੜੇ ਟਰੱਕ ਦੇ ਪੈਡਲਰਸ ਨੇ ਜਿਹੜੇ ਸਮੱਗਲਰਸ ਨੇ ਉਸ ਨੈਟਵਰਕ ਨੂੰ ਤੋੜਨ ਲਈ ਮੈਂ ਚਾਹਨਾ ਕਿ ਸੈਂਟਰਰ ਔਰ ਸਟੇਟ ਮਿਲ ਕੇ ਸਾਰੇ ਪੋਲੀਟੀਕਲ ਪਾਰਟੀਆਂ ਦੇ ਲੋਕ ਵੀ ਇੱਕ ਜੋ ਟੋਨ ਇੱਕ رائے ਬਣਾਉਣ ਕਿ ਯਾਰ ਚਾਹ ਜੋ ਵਿਅਕਤੀ ਨਸ਼ਾ ਵੇਚਦਾ ਹੈ ਜਿਹਦੀ ਕਿਸੇ ਵੀ ਤਰ੍ਹਾਂ ਦੀ ਭਾਗੀਦਾਰੀ ਦੀ ਉਹਨੂੰ ਕੋਈ ਨਹੀਂ ਬਚਾਏਗਾ ਉਹਦੇ ਖਿਲਾਫ ਐਕਸ਼ਨ ਹੁੰਦਾ ਹੈ ਸਭ ਉਹਦਾ ਵੈਲਕਮ ਕਰਾਂਗੇ ਸਭ ਸਰਕਾਰ ਦੇ ਨਾਲ ਖੜੇ ਹੋ ਜਾਾਂਗੇ ਇਸ ਮਾਮਲੇ 'ਚ ਔਰ ਸਰਕਾਰ ਵੀ ਇਹਨੂੰ ਪੋਲਿਟੀਕਲ ਤੋਂ ਉੱਪਰ ਉੱਠ ਕੇ ਸਭ ਨੂੰ ਨਾਲ ਲੈ ਕਰਕੇ ਕਿਉਂਕਿ ਇਹ ਇਸ਼ੂ ਪੰਜਾਬ ਦਾ ਇਸ਼ੂ ਹੈ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਇਸ਼ੂ ਹੈ ਸੋ ਇਸ ਕਰਕੇ ਸਾਡੀ ਪਾਰਟੀ ਤਾਂ ਹਮੇਸ਼ਾ ਇਹ ਗੱਲ ਕਹਿੰਦੀ ਰਹੀ ਹੈ ਚਾਹੇ ਮੈਂ ਅੱਜ ਆਪੋਜੀਸ਼ਨ ਪਾਰਟੀ 'ਚ ਆਂ ਲੇਕਿਨ ਮੈਂ ਅੱਜ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ ਸਰਕਾਰ ਤਗੜੀ ਹੋ ਕੇ ਲੜਾਈ ਲੜੇ ਅਸੀਂ ਤਗੜੇ ਹੋ ਕੇ ਦੇ ਨਾਲ ਸਾਡੀ ਜ ਓਕੇ ਥੈਂਕ ਯੂ ਸਰ ਇੱਕ ਤਰ੍ਹਾਂ ਨਮਾਸ਼ਿਆਰ ਔਰ ਰਾਹੋਂ ਨੂੰ ਹੈਰੀਟੇਜ ਬਣਾ ਦੀ ਮੰਗ ਸੀਗੀ ਮਨੋਜ ਕੰਡਾ ਜੀ ਨੇ ਕੀਤੀ 4 ਸਾਲ ਪਹਿਲਾਂ ਰਾਹੋਂ ਲੇਜ਼ਰ ਕੀ ਕੀਤਾ ਜਾ ਰਿਹਾ ਕਦੋਂ ਤੋਂ ਹੋ ਰਿਹਾ ਹੈ ਨਹੀਂ ਉਹ ਵੀ ਕਰਾਂਗੇ ਇੱਕ ਇੱਕ ਕਰਕੇ ਸਾਰੇ ਇਸ਼ੂ ਟੇਕ ਅਪ ਕਰ ਰਹੇ ਹਾਂ ਉਹਦੀ ਵੀ ਪ੍ਰੋਪੋਜ਼ਲ ਬਣਾ ਕੇ ਕੇਂਦਰੀ ਮੰਤਰੀ ਨੂੰ ਮਿਲਾਂਗੇ ਹੌਲੀ ਹੌਲੀ ਸਭ ਹੋਏਗਾ